ਰਾਂਝਾ ਸੁੱਤਾ ਪਿਆ ਦਿਖਾਈ ਦਿੰਦਾ ਹੈ। ਵਾਹ ਵੰਝਲੀ ਪਾ ਕੇ ਖੱਪ ਖਾਨਾ, ਜਿਸਮ ਨਾਲ ਲਪੇਟ ਕੇ ਖੇਸ ਮੀਆਂ। ਰਾਂਝਾ ਨਾਲ ਮਚਾਨ ਦੇ ਇੱਕ ਪਾਸੇ ਸੁੱਤਾ ਪਿਆ ਸੀ ਮਾਰ ਕੇ ਘੇਸ ਮੀਆਂ। ਠੋਕਰ ਮਾਰ ਕੇ ਮੌਲਵੀ ਪੁੱਛਦਾ ਏ, ਕੌਣ ਚੋਰ ਹੈ ਸਾਧ ਦੇ ਭੇਸ ਮੀਆਂ। ਕੁੱਤਾ ਆਪਣੀ ਗਲੀ ਵਿੱਚ ਸ਼ੇਰ ਹੁੰਦਾ, ਚੱਲੇ ਵਾਹ ਨਾ ਵਿੱਚ ਪਰਦੇਸ ਮੀਆਂ। ਰਾਂਝੇ ਦਾ ਉੱਤਰ। ਰਾਂਝੇ ਮੂੰਹ ਤੋਂ ਖੇਸ ਦਾ ਲਾਹ ਪੱਲਾ, ਪਹਿਲੀ ਝਾਕਣੀ ਫੱਟ ਸਲਾਮ ਕੀਤਾ। ਫਿਰ ਆਖਿਆ, ਅਸੀਂ ਮੁਸਾਫਰਾਂ ਨੇ ਇੱਥੇ ਆਣ ਕੇ ਕੱਲ੍ਹ ਕਿਆਮ ਕੀਤਾ। ਪਹਿਲਾਂ ਸ਼ੋਰਿਆਂ ਪਾ ਕੇ ਖੱਪ ਰਾਤੀਂ ਸੌਣ ਅਸਾਂ ਨੂੰ ਪੁੱਜ ਹਰਾਮ ਕੀਤਾ। ਤੜਕੇ ਫਜ਼ਰ ਦੇ ਤੁਸਾਂ ਨਮਾਜ਼ੀਆਂ ਨੇ ਠੋਕਰ ਮਾਰ ਕੇ ਬੇਆਰਾਮ ਕੀਤਾ। ਪੰਜੇ ਝਾੜ ਕੇ ਰਾਹੀ ਦੇ ਹੋਏ ਗਿਰਦੇ, ਫਿਰਦਾ ਭੂਤ ਨਾ ਬੇਲਗਾਮ ਕੀਤਾ। ਤੁਸਾਂ ਜਿਹੇ ਮਲਾਣਿਆਂ ਕਾਣਿਆਂ ਨੇ ਸਾਹਿਬ ਰੱਬ ਨੂੰ ਸਦਾ ਬਦਨਾਮ ਕੀਤਾ, ਸਾਹਿਬ ਰੱਬ ਨੂੰ ਸਦਾ ਬਦਨਾਮ ਕੀਤਾ।